ਮੋਗਾ ਦੇ ਦੁਸਾਂਝ ਰੋਡ ਤੇ ਨਸ਼ੇੜੀ ਪੁੱਤਰ ਨੇ ਆਪਣੇ ਪਿਤਾ ਦੀ ਜਾਨ ਲੈ ਲਈ। ਪੈਸੇ ਨਾ ਮਿਲਣ ਕਰਕੇ ਕਲਯੁਗੀ ਪੁੱਤਰ ਨੇ ਆਪਣੇ ਪਿਤਾ ਨੂੰ ਬੇਰਹਿਮੀ ਨਾਲ ਕੁਲਹਾੜੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਕਤਲ ਤੋਂ ਬਾਅਦ ਇਹ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਉਸ ਦੀ ਮਾਂ ਨੇ ਪੁਲਿਸ ਵਿੱਚ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਕਿ ਉਹਨਾਂ ਦਾ ਪੁੱਤਰ ਨਸ਼ੇ ਲਈ ਪੈਸੇ ਮੰਗਦਾ ਰਹਿੰਦਾ ਸੀ ਅਤੇ ਉਹਨਾਂ ਨਾਲ ਕੁੱਟਮਾਰ ਵੀ ਕਰਦਾ ਸੀ। ਇਹ ਪਹਿਲੀ ਵਾਰ ਵੀ ਦੋ ਵਾਰ ਪਿਤਾ ਨੂੰ ਮਾਰਨ ਦੀ ਕੋਸ਼ਿਸ਼ ਕਰ ਚੁੱਕਾ ਸੀ।
ਕਿੰਨੇ ਮਾਰਿਆ ਉਹਨਾਂ ਨੂੰ?
ਗੋਰਾ ਸਿੰਘ।
ਗੋਰਾ ਸਿੰਘ ਕੌਣ ਹੈ?
ਮੇਰਾ ਮੁੰਡਾ।
ਕਿਉਂ ਮਾਰਿਆ?
ਉਹਨੂੰ ਮਾਰਿਆ ਜੀ, ਪੈਸੇ ਮੰਗਦਾ ਸੀਗਾ। ਉਹ ਕਹਿੰਦਾ ਮੇਰੇ ਕੋਲੇ ਕਿੱਥੇ, ਮੈਂ ਮੈਂ ਤਾਂ ਆਪ ਕਮਾਈ ਮਸਾਂ ਕਰਦਾ, ਮੇਰੇ ਤੋਂ ਕੰਮ ਨਹੀਂ ਹੁੰਦਾ ਗਾ, ਤੇ ਵੀ ਤੂੰ ਸਾਨੂੰ ਦੇਣੇ ਆ ਕਿ ਸਾਤੋਂ ਲੈਣੇ ਆ, ਤੇ ਸਾਨੂੰ ਤੰਗ ਕਿਉਂ ਕਰਦਾ? ਪਹਿਲਾਂ ਤਾਂ ਜੀ ਮੈਨੂੰ ਮੇਰੇ ਸਾਰੇ ਕੱਪੜੇ ਵੀ ਪਾੜ ਦੇ, ਮੁੜ ਕੇ ਇਹਨੂੰ ਲੱਗ ਪਿਆ ਮਾਰਨ, ਉੱਥੇ ਪਏ ਮੰਜੇ ਤੇ ਹੀ ਬਸ ਮਾਰੀ ਗਿਆ ਜੀ।
ਇਹ ਵੀ ਜੀ ਪਹਿਲਾਂ ਹੀ ਪਹਿਲਾਂ ਵੀ ਬਹੁਤ ਤੰਗ ਕਰਦਾ ਸੀਗਾ ਜੀ ਮੇਰੇ ਡੈਡੀ ਨੂੰ, ਕੁੱਟਮਾਰ ਬਹੁਤ ਜ਼ਿਆਦਾ ਕਰਦਾ ਸੀ। ਪਹਿਲਾਂ ਲੱਤ ਤੋੜਤੀ ਸੀ, ਪਹਿਲਾਂ ਹੀ ਬਹੁਤ ਵੱਢ ਟੁੱਕੀ ਕਰਤੀ ਸੀਗੀ ਇਹਨੇ, ਤੇ ਖੋਸਾ ਡਾਕਟਰ ਆ, ਉਹਨੇ ਇਲਾਜ ਪਾਣੀ ਕੀਤਾ ਸੀਗਾ ਇਹਦਾ ਸਾਰਾ ਕੁਝ।
ਕੌਣ ਤੰਗ ਕਰਦਾ ਸੀ ਤੁਹਾਡੇ ਡੈਡੀ ਨੂੰ?
ਸਾਡਾ ਭਰਾ ਤੰਗ ਕਰਦਾ ਸੀਗਾ ਜੀ। ਕਾਰਨ ਵੀ ਜੀ ਇਹੀ ਬਸ ਵੀ ਉਹਨੂੰ ਆਏ ਸੀ, ਮੈਂ ਬਸ ਐਂ ਕਹਿੰਦਾ ਸੀ ਤੈਨੂੰ ਮਾਰ ਦੂੰਗਾ, ਤੈਨੂੰ ਮਾਰ ਦੂੰਗਾ ਮੈਂ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।